ਸੋ ਹਾਂਜੀ, ਆਜੋ ਅਸੀਂ ਕਰਦੇ ਹਾਂ ਹੁਣ ਗੱਲਬਾਤ ਜਿਹੜੀ ਕਿ ਫਰੈਂਡਸ ਫਾਸਟ ਐਂਡ ਚਾਪ ਵਾਲਿਆਂ ਨਾਲ। ਹੋਰ ਬਾਈ ਜੀ, ਠੀਕ ਠਾਕ ਹੋ?
ਵਧੀਆ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੱਡੇ ਭਰਾ।
ਆਓ, ਤੁਸੀਂ ਇੱਥੇ ਆਏ ਹੋ ਸਾਡੀ ਸ਼ਾਪ ਤੇ, ਬਹੁਤ ਮਨ ਖੁਸ਼ ਹੋਇਆ ਕਿ ਸਾਨੂੰ ਵੀ ਮਿਲਣ ਆਏ ਆ ਭਰਾ। ਤੇ ਕੀ ਹੁਕਮ ਹੈ ਸਾਡੇ ਲਈ ਤੇ ਕੀ ਛਕੋਗੇ, ਪਹਿਲੇ ਤੇ ਇਹ ਦੱਸੋ।
ਨਾ ਨਾ, ਖਾਣਾ ਪੀਣਾ ਕੁਛ ਨਹੀਂ ਹੈਗਾ, ਅਸੀਂ ਤਾਂ ਤੁਹਾਡੀ ਸ਼ਾਪ ਦੇ ਉੱਤੇ ਵੈਸੇ ਹੀ ਗੇੜਾ ਮਾਰਨ ਆਗੇ, ਸੋ ਘੁੰਮਦੇ ਘੁਮਾਉਂਦੇ। ਸੋ ਤੁਹਾਡੀ ਫਰੈਂਡਸ ਚਾਪ ਦੇ ਨਾਮ ਤੋਂ ਜਿਹੜੀ ਨਵੀਂ ਦੁਕਾਨ ਹੈ ਤੁਹਾਡੀ, ਤੁਸੀਂ ਇੱਥੇ ਸਟਾਰਟਅਪ ਸ਼ੁਰੂ ਕੀਤਾ, ਮੈਨੂੰ ਬਹੁਤ ਸੋਹਣਾ ਤੁਹਾਡਾ ਰਿਵਿਊ ਲੱਗਿਆ, ਤੁਹਾਡੇ ਕਸਟਮਰਾਂ ਦਾ ਫੀਡਬੈਕ ਬਹੁਤ ਸੋਹਣਾ ਆਇਆ। ਸੋ ਉਹਦੇ ਰਿਗਾਰਡਿੰਗ ਹੀ ਆਪਾਂ ਗੱਲ ਕਰਦੇ ਹਾਂ ਤੁਹਾਡੇ ਨਾਲ।
Thank you ਜੀ, ਤੁਸੀਂ ਸਾਡਾ ਕਸਟਮਰਸ ਬਾਰੇ ਤੁਸੀਂ ਦੱਸਿਆ ਮੈਨੂੰ। ਤੇ ਇੱਥੇ ਹਲੇ ਮੈਂ ਲੇਟੈਸਟ ਸ਼ੁਰੂ ਕੀਤਾ ਹੈਗਾ ਵਾ। ਇਸ ਤੋਂ ਪਹਿਲੇ ਮੈਂ ਦੋ ਹਜ਼ਾਰ ਬਾਈ ਦੇ ਵਿੱਚ ਸਟਾਰਟ ਕੀਤਾ ਸੀਗਾ ਅ, ਸਬਜ਼ੀ ਮੰਡੀ ਹੈਬੋਵਾਲ ਪੁਲੀ ਦੇ ਕੋਲ, ਤੇ ਉੱਥੇ ਲਾਸਟ ਈਅਰ ਕਾਰਪੋਰੇਸ਼ਨ ਨੇ ਸੜਕ ਪੱਟਤੀ ਸੀ ਤੇ ਛੇ ਮਹੀਨੇ ਬੰਦ ਰਹੀ। ਉਸ ਕਰਕੇ ਮੈਨੂੰ ਆਪਣਾ ਸੈਟਅਪ ਫਿਰ ਬੰਦ ਕਰਨਾ ਪਿਆ ਤੇ ਅੱਠ ਦਸ ਮਹੀਨੇ ਮੈਂ ਬਿਲਕੁਲ ਬੰਦ ਰੱਖਿਆ। ਜੋਮੈਟੋ ਵਗੈਰਾ ਮੈਂ ਘਰੋਂ ਹੀ ਚਲਾ ਰਿਹਾ ਸੀਗਾ ਤੇ ਉਹ ਸਕਸੈਸ ਨਹੀਂ ਹੋ ਪਾ ਰਿਹਾ ਸੀ ਕਿਉਂਕਿ ਸਾਰੇ ਹੀ ਕੋਆਪਰੇਟ ਨਹੀਂ ਕਰ ਪਾਉਂਦੇ ਸੀਗੇ, ਤੇ ਬਾਅਦ 'ਚ ਫਿਰ ਆਪਾਂ ਛੱਡਤਾ। ਤੇ ਇਹ ਮੇਰੀ ਸ਼ਾਪ ਦੇ ਬਿਲਕੁਲ ਨਾਲ ਸੂਦ ਮੈਡੀਕਲ ਹੈ, ਸਾਡੇ ਮੰਨੂ ਭਾਜੀ ਜਿਹੜੇ ਮੈਨੂੰ ਇੱਥੇ ਲੈ ਕੇ ਆਏ ਨੇ। ਉਹਨਾਂ ਨੇ ਮੈਡੀਕਲ ਦੀ ਦੁਕਾਨ ਤੇ ਸਿਰਫ ਇੱਕ ਮੈਂ ਮੈਡੀਸਨ ਵਗੈਰਾ ਲੈਣ ਆਉਂਦਾ ਸੀ ਤੇ ਗੱਲਾਂ ਗੱਲਾਂ 'ਚ ਗੱਲ ਛਿੜਦੀ ਰਹੀ ਕਿ ਬਈ ਤੁਸੀਂ ਕੰਮ ਕਰਦੇ ਹੋ, ਜਾਣਦੇ ਜਾਣਦੇ ਕਰਦੇ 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 ਇੱਕ ਦਿਨ ਭਾਜੀ ਕਹਿੰਦੇ ਟੇਸਟ ਕਰਾਓ। ਤੇ ਮੈਂ ਘਰੋਂ ਅੱਧੀ ਅੱਧੀ ਪਲੇਟ ਚਾਰ ਆਈਟਮਾਂ ਲੈ ਕੇ ਆਇਆ ਤੇ ਭਾਈ ਨੂੰ ਟੇਸਟ ਕਰਾਇਆ। ਭਾਜੀ ਕਹਿੰਦੇ ਕੱਲ੍ਹ ਹੀ ਸ਼ੁਰੂ ਕਰ ਦਿਓ। ਮੈਂ ਕਿਹਾ ਭਾਜੀ ਇੰਨੀ ਜਲਦੀ ਮੇਰੇ ਕੋਲ ਤਾਂ ਕੁਝ ਵੀ ਨਹੀਂ ਹੈਗਾ, ਮੈਂ ਕਿੱਥੇ ਸ਼ੁਰੂ ਕਰਨਾ? ਤੇ ਭਾਜੀ ਕਹਿੰਦੇ ਸਾਡਾ ਬਾਹਰਲਾ ਕਾਊਂਟਰ ਖਾਲੀ ਹੈਗਾ, ਬਾਹਰ ਰੇਹੜੀ ਜਿਹੜੀ ਲੱਗੀ ਹੈ ਸਟੀਲ ਐਂਡ ਸਟੀਲ ਦੀ ਹੈਗੀ ਹੈ, ਬਹੁਤ ਵਧੀਆ ਕਾਊਂਟਰ ਹੈ। ਸਟਾਰਟਅਪ ਭਾਜੀ ਦਾ ਵੀ ਉੱਥੋਂ ਹੀ ਸੀਗਾ। ਤੇ ਮੈਂ ਉਹ ਸਟਾਰਟਅਪ ਦੇਖਿਆ, ਫਿਰ ਅੰਦਰ ਆਇਆ, ਅੰਦਰ ਆਇਆ ਤੇ ਦੇਖਿਆ ਇੱਥੇ ਚਰਖਾ ਪਿਆ ਵਾ, ਟੀਵੀ ਪਿਆ ਵਾ। ਫਿਰ ਭਾਜੀ ਨੂੰ ਮੈਂ ਪੁੱਛਿਆ।
ਵਾਹ, ਫੱਟੀਆਂ ਪਈਆਂ ਨੇ, ਫੱਟੀਆਂ ਦੇਖੋ, ਫੱਟੀਆਂ ਦੇਖਣ ਨੂੰ ਕਿਤੇ ਅੱਜ ਤੱਕ ਮਿਲਦੀਆਂ ਨਹੀਂ।
ਤਾਂ
ਸੋ ਭਾਜੀ ਨੇ ਫੱਟੀਆਂ ਨੂੰ ਵਿਰਾਸਤ ਦੇ ਵਿੱਚ ਸਾਂਭ ਕੇ ਇਹਨਾਂ ਦਾ ਇੱਕ ਉਹ ਬਣਾਤਾ, ਮੈਨਿਊ ਚਾਰਟ ਬਣਾਤਾ। ਸੋ ਬੜੀ ਸੋਹਣਾ ਲੱਗਿਆ ਮੈਨੂੰ ਤੁਹਾਡਾ। ਪਿੱਛੇ ਚਰਖਾ ਵੀ ਪਿਆ ਏ, ਇੰਨੀਆਂ ਸੋਹਣੀਆਂ ਸੋਹਣੀਆਂ ਪੁਰਾਣੇ ਟੀਵੀ ਜਿਹੜੇ ਸਾਨੂੰ ਦੇਖਣ ਨੂੰ ਤੱਕ ਨਹੀਂ ਮਿਲੇ ਹੈਗੇ ਸਾਡੇ ਤੋਂ ਪਹਿਲਾਂ ਵਾਲੀਆਂ ਪੀੜ੍ਹੀਆਂ ਵਾਸਤੇ। ਸੋ ਤੁਸੀਂ ਬੜੇ ਸਾਂਭ ਕੇ ਰੱਖਿਆ, ਬੜੇ ਮਾਣ ਵਾਲੀ ਗੱਲ ਹੈ ਤੁਹਾਡੇ ਵਾਸਤੇ। ਸੋ ਆਓ ਅਸੀਂ ਆਉਂਦੇ ਹਾਂ ਤੁਹਾਡੀ ਫੂਡ ਆਈਟਮ ਦੇ ਉੱਤੇ। ਫੂਡ ਆਈਟਮ ਤੁਹਾਡੀ ਸਪੈਸ਼ਲ ਕੀ ਸਪੈਸ਼ਲ ਹੋਵੇ, ਉਹਦਾ ਕੋਈ ਯੂਨੀਕ ਨਾਮ ਰੱਖਿਆ ਜਾਂ ਕੋਈ ਉਹਦਾ ਯੂਨੀਕ ਟੇਸਟ ਹੋਵੇ ਤਾਂ ਆਪਾਂ ਜ਼ਰੂਰ ਦੇਖਾਂਗੇ, ਹਨਾ?
ਸਰ ਸਪੈਸ਼ਲ ਦੇ ਵਿੱਚ ਮੇਰੇ ਕੋਲ ਸਭ ਤੋਂ ਪਹਿਲੇ ਤਾਂ ਤੁਹਾਨੂੰ ਮੈਂ ਦੱਸ ਦਿਆਂ ਕਿ ਜਿਹੜੀ ਚਾਂਪ ਹੈ ਮੇਰੀ, ਮੇਰੀ ਚਾਂਪ ਦੇ ਵਿੱਚ ਮਸਾਲੇ ਦੀ ਸਟਫਿੰਗ ਚਾਂਪ ਦੇ ਅੰਦਰ ਹੀ ਹੈ। ਅ, ਬੇਟਾ ਇੱਕ ਪੀਸ ਚਾਂਪ ਦਾ ਲੈ ਕੇ ਆਓ।
ਤੇ ਚਾ ਚਾਕੂ ਵੀ ਲੈ ਕੇ ਆਣਾ ਪਹਿਲੇ।
ਸੋ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਆਪਣੇ ਜਿਹੜੇ ਕੰਮ ਕਰਨ ਵਾਲੇ ਮੁੰਡੇ ਹੁੰਦੇ ਆ ਜਾਂ ਮੰਨ ਕੇ ਚੱਲੋ ਸਟਾਫ ਹੁੰਦਾ, ਉਹਦੇ ਨਾਲ ਬੇਟਾ ਕਹਿ ਕੇ ਬੋਲਣ ਵਾਲੇ ਬਹੁਤ ਹੀ ਘੱਟ ਹੁਨਰ ਹੁੰਦੇ ਨੇ। ਜਿਹੜੀ ਮੈਨੂੰ ਤੁਹਾਡੀ ਗੱਲ ਬਹੁਤ ਸੋਹਣੀ ਲੱਗੀ ਭਾਈ ਸਾਹਿਬ।
Thank you sir, thank you.
ਸੋ ਬੜੇ ਮਾਣ ਵਾਲੀ ਗੱਲ ਹੈ ਜਿਹੜੀ ਤੁਸੀਂ ਇੰਨੀ ਇੱਜ਼ਤ ਤੇ ਇੰਨੀ ਵਿਰਾ ਇੰਨੀ ਸਾਂਭ ਕੇ ਵਿਰਾਸਤ ਵੀ ਰੱਖੀ ਹੋਈ ਹੈ ਤੇ ਇੰਨੀ ਇੱਜ਼ਤ ਨਾਲ ਤੁਸੀਂ ਸਟਾਫ ਨਾਲ ਗੱਲ ਕਰਦੇ ਹੋ। ਸੋ ਇਹਦੇ ਵਰਗੀ ਕੋਈ ਰੀਸ ਨਹੀਂ ਹੈਗੀ। ਬਹੁਤ ਵਧੀਆ ਕੰਮ ਹੈ ਜੀ, ਬਹੁਤ ਵਧੀਆ ਕੰਮ।
Napkin
ਲਓ ਜੀ, ਚਾਪ ਦਿਖਾਉਂਦੇ ਆ ਭਾਜੀ ਕੱਟ ਕੇ।
ਦੇਖੋ ਜੀ,
ਥੋੜੇ
ਇਹ ਚਾਂਪ ਦੇ ਉੱਪਰ ਤੁਹਾਨੂੰ ਮਸਾਲੇ ਲੱਗੇ ਨਜ਼ਰ ਆ ਰਹੇ ਨੇ, ਮੇਥੀ ਵੀ ਨਜ਼ਰ ਆ ਰਹੀ ਹੋਏਗੀ, ਸਭ ਕੁਝ ਨਜ਼ਰ ਆ ਰਿਹਾ ਹੈਗਾ, ਪਰ ਮੈਂ ਤੁਹਾਨੂੰ ਇਹਦਾ ਇੱਕ ਜਾਦੂ ਦਿਖਾਣਾ ਚਾਂਪ ਦਾ। ਮੈਂ ਵੀ ਹੁਣੀ ਸ਼ੁਰੂ ਕੀਤੀ ਹੈ ਇਹ ਵਾਲੀ, ਪਹਿਲੇ ਮੈਂ ਵੀ ਪਲੇਨ ਚਾਂਪ ਹੀ ਕਰਦਾ ਸੀ। ਤੇ ਇਹ ਤੁਹਾਨੂੰ ਮੈਂ ਦਿਖਾਣਾ ਵਾਂ, ਇਹਦੇ ਵਿੱਚ ਸਟਫਿੰਗ ਹੈ ਮਸਾਲਿਆਂ ਦੀ। ਪੂਰੇ ਲੁਧਿਆਣੇ 'ਚ ਇਹ ਚਾਂਪ ਸਟਾਰਟਿੰਗ ਫਿਲਹਾਲ ਮੇਰੇ ਕੋਲ ਹੀ ਆਈ ਹੈ, ਜਾਂ ਵੱਡੇ ਵੱਡੇ ਮਾਲਸ ਦੇ ਵਿੱਚ, ਵੱਡੇ ਵੱਡੇ ਪੈਲਸਾਂ ਦੇ ਵਿੱਚ, ਨਿਰਮਾਣਾ 'ਚ ਵੀ ਹੈਗੀ ਆ, ਕਈ ਜਗ੍ਹਾ ਹੈਗੀ ਹੈ। ਔਰ ਫਸਟ ਟਾਈਮ ਲੁਧਿਆਣੇ ਦੇ ਵਿੱਚ ਕਿਸੇ ਸ਼ਾਪ 'ਤੇ ਸਟਰੀਟ ਜਿਹੜੀ ਫੂਡ ਦੇ ਵਿੱਚ ਮੇਰੇ ਕੋਲ ਇਹ ਮਸਾਲੇ ਵਾਲੀ ਚਾਂਪ ਆਈ ਹੈ। ਔਰ ਇਹ ਚਾਂਪ ਜਿਹੜੀ ਦਿੱਲੀ ਦੇ ਵਿੱਚ ਭਾਟੀਆਜ਼ ਹੈਗੇ ਨੇ, ਜਿਨ੍ਹਾਂ ਨੇ ਸਟਾਰਟ ਕੀਤੀ ਸੀ ਉੱਨੀ ਸੌ ਪਚੱਤਰ ਦੇ ਵਿੱਚ, ਉਹਨਾਂ ਦੇ ਇੱਥੇ ਲੁਧਿਆਣੇ 'ਚ ਹੈਗੇ ਸੁਰਜੀਤ ਜੀ, ਉਹ ਮੈਨੂੰ ਦਿੰਦੇ ਨੇ ਔਰ ਬਹੁਤ ਵਧੀਆ ਬੰਦੇ ਨੇ। ਇਹ ਜਿਸ ਟਾਈਮ ਮੰਗੋ ਉਸ ਟਾਈਮ ਸਾਨੂੰ ਆ ਕੇ ਮਾਲ ਮਿਲ ਜਾਂਦਾ ਹੈਗਾ। ਇਹ ਲੈ ਜਾਓ ਬੇਟਾ।
ਸੋ ਹਾਂਜੀ, ਫਿਰ ਆਪਣੇ ਕੋਲੇ ਮੇਨ ਕੋਰਸ ਕਿਹੜਾ ਹੈ ਜੀ?
ਸਰ, ਮੇਰੇ ਕੋਲ ਫਾਸਟ ਫੂਡ ਦੇ ਵਿੱਚ ਜਿਹੜਾ ਹੈਗਾ ਵਾ ਨੂਡਲ ਮਨਚੂਰੀਅਨ, ਇਸ ਤੋਂ ਇਲਾਵਾ ਚੀਜ਼ ਪੋਟ ਰੋਲ, ਸਪਰਿੰਗ ਰੋਲ, ਤਕਰੀਬਨ ਫਾਸਟ ਫੂਡ ਦੀਆਂ ਸਾਰੀਆਂ ਆਈਟਮਾਂ ਹੈਗੀਆਂ ਨੇ। ਉਸ ਤੋਂ ਚਾਂਪ ਦਾ ਅਸੀਂ ਸਪੈਸ਼ਲਿਸਟ ਹਾਂ। ਚਾਂਪ ਦੇ ਵਿੱਚ ਸਾਡੇ ਕੋਲ ਮਲਾਈ ਚਾਂਪ, ਮਸਾਲਾ ਮਲਾਈ ਚਾਂਪ, ਅਫਗਾਨੀ ਚਾਂਪ, ਪਨੀਰ ਸਟਫ ਚਾਂਪ, ਇਹ ਤਾਂ ਮਲਾਈ ਦੇ ਸਾਰੇ ਟੇਸਟ ਹੈਗੇ। ਉਸ ਤੋਂ ਬਾਅਦ ਜਿਹੜੇ ਤੰਦੂਰੀ ਦੇ ਵਿੱਚ ਹੈਗਾ ਮਸਾਲਾ ਤੰਦੂਰੀ, ਅਚਾਰੀ, ਲੈਮਨ ਗਾਰਲਿਕ ਸਮੋਕਡ। ਉਸ ਤੋਂ ਬਾਅਦ ਗ੍ਰੇਵੀ ਦੇ ਵਿੱਚ ਮੇਰੇ ਕੋਲ ਹੈ ਬਟਰ ਗ੍ਰੇਵੀ, ਜਿਨ੍ਹਾਂ ਨੇ ਰੋਟੀ ਖਾਣੀ ਹੋਵੇ ਸਪੈਸ਼ਲ ਸਾਡੀ ਮਾਈਲਡ ਦੇ ਵਿੱਚ ਬਟਰ ਗ੍ਰੇਵੀ ਚਾਪ ਦਾ, ਥੋੜ੍ਹਾ ਸਪਾਈਸੀ ਹੋਵੇ ਬਟਰ ਲੈਣਾ ਹੋਵੇ ਤਾਂ ਬਟਰ ਕਾਲੀ ਮਿਰਚ ਹੈ, ਫੁੱਲ ਸਪਾਈਸੀ ਵਿੱਚ ਰਾੜਾ ਗ੍ਰੇਵੀ, ਤਵਾ ਗ੍ਰੇਵੀ ਅਤੇ ਮਸਾਲਾ ਗ੍ਰੇਵੀ ਹੈ ਅਤੇ ਪਲੈਟਰ ਹੈਗੇ ਨੇ। ਉਸ ਤੋਂ ਬਾਅਦ ਬੜੀ ਜਲਦੀ ਅਸੀਂ ਬਹੁਤ ਜਲਦੀ ਇੰਡੀਅਨ ਫੂਡ ਦੇ ਵਿੱਚ ਦਾਲ ਮੱਖਣੀ ਔਰ ਸ਼ਾਹੀ ਪਨੀਰ, ਐਸ ਜਿਹੜੀਆਂ ਆਈਟਮਾਂ ਚੱਲਦੀਆਂ ਨੇ ਇੰਡੀਅਨ ਫੂਡ ਦੇ ਵਿੱਚ ਸ਼ੁਰੂ ਕਰਨ ਜਾ ਰਹੇ ਹਾਂ ਬਹੁਤ ਜਲਦੀ। ਅਤੇ ਆਲੂ ਵਾਲੇ ਪਰੌਂਠੇ ਸਾਡੇ ਸਵੇਰੇ ਨੌ ਵਜੇ ਸਟਾਰਟ ਹੋ ਜਾਂਦੇ ਨੇ, ਰਾਤੀ ਗਿਆਰਾਂ ਵਜੇ ਤੱਕ। ਉਸ ਤੋਂ ਇਲਾਵਾ ਬਹੁਤ ਜਲਦੀ ਅਸੀਂ ਤੁਹਾਨੂੰ ਸੰਡੇ ਸਪੈਸ਼ਲ ਛੋਲੇ ਪੂਰੀਆਂ ਦਿਆਂਗੇ ਤਿੰਨ ਸਬਜ਼ੀਆਂ ਦੇ ਨਾਲ।
ਅੱਛਾ, ਸੋ ਐਡਾ ਵੱਡਾ ਮੈਨਿਊ, ਪਹਿਲਾਂ ਤਾਂ ਤੁਸੀਂ ਐਂ ਦੱਸੋ ਵੀ ਯਾਦ ਕਿੱਦਾਂ ਕੀਤਾ, ਸਾਨੂੰ ਤਾਂ ਚੱਕਰਾਂ 'ਚ ਹੀ ਪਾ ਦਿੱਤਾ।
ਸਰ, ਯਾਦ ਹੋ ਜਾਂਦਾ ਹੈ, ਹੌਲੀ ਹੌਲੀ ਸਭ ਕੁਝ ਯਾਦ ਹੋ ਜਾਂਦਾ, ਸਿਸਟਮ ਬਣ ਜਾਂਦੇ ਨੇ ਅਤੇ ਬਣਾਉਣ ਦੀ ਕੋਸ਼ਿਸ਼ ਵੀ ਕਰੀਦੀ ਹੈ। ਕਸਟਮਰ ਸਾਰਾ ਕੁਝ ਸਿਖਾ ਦਿੰਦੇ ਨੇ, ਕਸਟਮਰ ਨੂੰ ਜੋ ਡਿਮਾਂਡ ਹੁੰਦੀ ਹੈ ਹੌਲੀ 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 ਅਸੀਂ।
ਕਰ ਰਹੇ ਹਾਂ ਪੂਰੀ, ਕਿਤੇ ਨਾ ਕਿਤੇ ਕਮੀਆਂ ਸਾਡੇ 'ਚ ਹਲੇ ਵੀ ਹੈਗੀਆਂ ਨੇ, ਲੇਕਿਨ ਫਿਰ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਵਧੀਆ ਤੋਂ ਵਧੀਆ ਕਰਨ ਦੀ ਕੋਸ਼ਿਸ਼ ਕਰੀਏ।
ਸੋ ਇਹ ਇੱਥੇ ਆਉਣ ਤੋਂ ਬਾਅਦ ਤੁਹਾਨੂੰ ਕਿਹੜੀਆਂ-ਕਿਹੜੀਆਂ ਮਜਬੂਰੀਆਂ ਦਾ ਸਾਹਮਣਾ ਕਰਨਾ ਪਿਆ? ਕੋਈ ਹੈ ਕੋਈ ਦੋ ਚਾਰ ਕੋਈ ਮਜਬੂਰੀਆਂ ਜਿਨ੍ਹਾਂ ਕਰਕੇ ਦਿੱਕਤ ਆਉਂਦੀ ਹੋਵੇ? ਥੋੜ੍ਹੀ ਜਿਹੀ ਮਾਫੀ ਚਾਹੁੰਦੇ ਆ। ਸੋ ਵੱਡੇ ਵੀਰਿਓ, ਤੋਂ ਆਪਾਂ ਦੁਬਾਰਾ ਸ਼ੁਰੂ ਕਰਦੇ ਹਾਂ। Friends Chaap, ਜਿਹੜੀ ਕਿ ਜੀਕੇ ਡੈਰੀ ਚੌਂਕ ਹੰਬੜਾ ਰੋਡ ਦੇ ਕੋਲ ਫਾਸਟ ਫੂਡ ਤੇ ਚਾਪ ਦੀ ਮਸ਼ਹੂਰ ਦੁਕਾਨ ਹੈ, ਉਹਨਾਂ ਵਾਸਤੇ। ਸੋ ਆਓ ਭਾਜੀ, ਕੁਝ ਗੱਲਾਂ ਕਰੀਏ। ਸੋ ਭਾਜੀ, ਆਪਣਾ ਸਪੈਸ਼ਲ ਟੇਸਟ ਦੱਸੋ, ਕੀ ਆ ਯੂਨੀਕ ਆਈਟਮ?
ਸਰ, ਮੇਰੇ ਕੋਲ ਸਪੈਸ਼ਲ ਜਿਹੜੀ ਆਈਟਮ ਬਣਦੀ ਹੈ, ਮਲਾਈ ਮੇਥੀ ਚਾਪ ਬਣਦੀ ਹੈ, ਮਲਾਈ ਮੇਥੀ ਚਾਪ ਬਣਦੀ ਹੈ, ਸਵੀਟ ਚਿੱਲੀ ਚਾਪ ਬਣਦੀ ਹੈ, ਉਸ ਤੋਂ ਇਲਾਵਾ ਮਸਾਲਾ ਮਲਾਈ, ਤੇ ਇੱਕ ਮੇਰੇ ਕੋਲ ਬਹੁਤ ਹੀ ਫੇਮਸ ਮਨਚੂਰੀਅਨ ਇਸ ਟਾਈਮ ਮੇਰਾ ਚੱਲ ਰਿਹਾ, ਸ਼ਰਾਬੀ ਮਨਚੂਰੀਅਨ, ਜਿਹੜਾ ਕਿ ਮੈਂ ਰਾਤ ਨੂੰ ਨੌ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਉਸੇ 'ਚ ਰੁੱਝਿਆ ਰਹਿੰਦਾ ਵਾਂ। ਔਰ ਤੁਹਾਡੇ ਵਰਗੇ ਜਿਹੜੇ ਭਰਾ ਆਉਂਦੇ ਨੇ, ਕੁਝ ਡਰਿੰਕਰਸ ਜਿਹੜੇ ਆਉਂਦੇ ਨੇ, ਉਹਨਾਂ ਨੇ ਫੇਮਸ ਕਰਤਾ ਸ਼ਰਾਬੀ ਮਨਚੂਰੀਅਨ। ਤੇ ਤਕਰੀਬਨ ਡੇਢ ਕੁ ਮਹੀਨਾ ਹੋਇਆ ਇਸ ਚੌਕ 'ਚ ਆਏ ਸਾਨੂੰ, ਤੇ ਸ਼ਰਾਬੀ ਮਨਚੂਰੀਅਨ ਤੋਂ ਅਸੀਂ ਬਹੁਤ ਫੇਮਸ ਹੋ ਗਏ।
ਤੇ ਕੀ ਭਾਜੀ ਸ਼ਰਾਬ ਸ਼ਰੂਬ ਪਾ ਕੇ ਬਣਦੀ ਆ ਜਿਹੜਾ ਸ਼ਰਾਬੀ ਮਨਚੂਰੀਅਨ ਦੀ ਗੱਲ ਕਰਦੇ ਹੋ ਤੁਸੀਂ?
ਨਹੀਂ ਭਾਜੀ, ਸ਼ਰਾਬ ਨਹੀਂ ਪੈਂਦੀ ਉਹਦੇ 'ਚ, ਉਹਦਾ ਇੱਕ ਪਿਆਰ ਹੈ ਤੇ ਉਹਦੇ 'ਚ ਇੱਕ ਤੰਦੂਰੀ ਬਣਾ ਕੇ ਪਾਈ ਦੀ ਆਪਾਂ, ਤੰਦੂਰੀ ਸੌਸ ਦਹੀਂ ਨਾਲ ਬਣਦੀ ਸਾਡੀ, ਤੇ ਉਹਦੇ ਨਾਲ ਥੋੜਾ ਟੈਂਗੀ ਫਲੇਵਰ ਹੋ ਜਾਂਦਾ ਹੈ, ਸਮੋਕਡ ਫਲੇਵਰ ਜਿਹਨੂੰ ਕਹਿੰਦੇ ਆਪਾਂ, ਤੇ ਉਹ ਡਰਿੰਕਰਸ ਨੂੰ ਬਹੁਤ ਅੱਛਾ ਲੱਗਿਆ। ਤੇ ਨਾਲ ਅਸੀਂ ਆਪਣੇ ਹੱਥ ਨਾਲ ਤਿਆਰ ਕੀਤੀ ਪੁਦੀਨੇ ਦੀ ਧਨੀਏ ਦੀ ਚਟਨੀ ਬਣਾਉਂਦੇ ਹਾਂ। ਜਿੰਨਾ ਮਰਜ਼ੀ ਮਹਿੰਗਾ ਹੋਵੇ ਧਨੀਆ, ਪਰ ਧਨੀਆ ਹੀ ਪੈਣਾ, ਭਾਵੇਂ ਚਾਰ ਸੌ ਰੁਪਏ ਕਿਲੋ ਹੋਵੇ, ਤੇ ਇਹ ਸਾਡੀ ਸਪੈਸ਼ਲਿਟੀ ਹੈ।
ਮਿੰਟ ਸੌਸ ਮੈਂ ਟੇਸਟ ਕੀਤੀ ਆ, ਬਹੁਤ ਵਧੀਆ ਸੀ ਮਿੰਟ ਸੌਸ।
ਤੇ ਉਹ ਪਾਉਂਦੇ ਆ, ਤੇ ਉਸ ਤੋਂ ਬਾਅਦ ਜਦੋਂ ਸ਼ਰਾਬ ਉਹ ਪੀਂਦੇ ਨੇ, ਉਹਨਾਂ ਦਾ ਨਸ਼ਾ ਦੂਰ ਹੋ ਜਾਂਦਾ ਹੈ, ਕਹਿੰਦੇ ਭਾਜੀ ਮਜ਼ਾ ਆ ਗਿਆ, ਤੇ ਉਹਨਾਂ ਨੂੰ ਮਜ਼ਾ ਆ ਗਿਆ ਤੇ ਮੈਨੂੰ ਖੁਦ ਮਜ਼ਾ ਆ ਗਿਆ।
ਵਾਹ ਜੀ ਵਾਹ, ਵਾਹ ਜੀ।
ਮੇਰਾ ਕਸਟਮਰ ਸੈਟੀਸਫਾਈਡ ਹੈ, ਮੈਂ ਖੁਦ ਬਹੁਤ ਸੈਟੀਸਫਾਈਡ ਹੋ ਜਾਂਦਾ।
ਸੋ ਯੂਨੀਕ ਆਈਟਮ ਕੋਈ ਹੋਵੇ ਤੁਹਾਡੇ ਕੋਲੇ ਕਿਸੇ ਚੀਜ਼ 'ਚ, ਚਾਪ 'ਚ ਸੁਣਾ ਦਿਓ ਕੋਈ ਜੇ ਹੈਗੀ ਆ ਤਾਂ।
ਚਾਪ ਦੇ ਮੇਰੀ ਬਟਰ ਗ੍ਰੇਵੀ ਚਾਪ ਹੈ, ਬਟਰ ਕਾਲੀ ਮਿਰਚ ਮੇਰੀ ਸਪੈਸ਼ਲ ਹੈ। ਜਿਹੜਾ ਮੈਂ ਚੈਲੰਜ ਕਰਦਾ ਵਾਂ ਕਿ ਜਿਹੜਾ ਬੰਦਾ ਚਿਕਨ ਖਾਂਦਾ ਹੈ, ਅਗਰ ਉਹ ਕਿਸੇ ਦਿਨ ਮੇਰੇ ਕੋਲ ਬਟਰ ਗ੍ਰੇਵੀ ਚਾਪ ਖਾ ਲੇਗਾ ਤੇ ਘੰਟੇ ਦੋ ਘੰਟੇ ਲਈ ਉਹ ਥੋੜੀ ਦੇਰ ਲਈ ਉਹ ਚਿਕਨ ਭੁੱਲ ਜਾਏਗਾ। ਚਿਕਨ ਦਾ ਫਲੇਵਰ ਤਾਂ ਉਹਦੇ ਚਿਕਨ ਦੇ ਪੀਸ ਤਾਂ ਨਹੀਂ ਆਉਣਗੇ ਉਹਦੇ 'ਚ, ਲੇਕਿਨ ਚਾਪ ਦੇ ਵਿੱਚ ਗ੍ਰੇਵੀ ਦਾ ਫਲੇਵਰ ਐਸਾ ਹੋਏਗਾ ਕਿ ਐਂ ਲੱਗੇਗਾ ਕਿ ਜਿਵੇਂ ਆਪਾਂ ਚਿਕਨ ਹੀ ਖਾ ਰਹੇ ਹਾਂ।
ਸੋ ਯਾਨੀ ਕਿ ਜਿਹੜੇ ਪਿਓਰ ਵੈਜੀਟੇਰੀਅਨ ਨੇ, ਉਹ ਵੀ ਚਿਕਨ ਦਾ ਮਜ਼ਾ ਤੁਹਾਡੇ ਕੋਲ ਆ ਕੇ ਲੈ ਸਕਦੇ ਆ, ਹਨਾ?
ਬਿਲਕੁਲ ਬਿਲਕੁਲ, ਡੈਫੀਨੇਟਲੀ। ਜਿਹੜੀ ਮੇਰੀ ਬਟਰ ਗ੍ਰੇਵੀ ਚਾਪ ਹੈਗੀ ਹੈ, ਬਕਾਇਦਾ ਸਰਸੋਂ ਤੇਲ ਦੇ ਵਿੱਚ ਮੇਰੀ ਗ੍ਰੇਵੀ ਤਿਆਰ ਹੁੰਦੀ ਹੈ। ਉਸ ਤੋਂ ਬਾਅਦ ਜਦੋਂ ਆਪਾਂ ਉਹਨੂੰ ਫਾਈਨਲ ਟੱਚ ਦਿੰਦੇ ਆ, ਅਮੂਲ ਦੀ ਕਰੀਮ ਪਾ ਕੇ ਔਰ ਅਮੂਲ ਦਾ ਬਟਰ ਪਾ ਕੇ ਦਿੰਦੇ ਆ, ਤੇ ਤੁਸੀਂ ਖੁਦ ਟੇਸਟ ਕਰੋਗੇ, ਤੁਹਾਨੂੰ ਲੱਗੇਗਾ ਕਿ ਯਾਰ ਮੈਂ ਗ੍ਰੇਵੀ ਤਾਂ ਚਿਕਨ ਦੀ ਖਾ ਰਿਹਾ, ਪਰ ਵਿੱਚੋਂ ਨਿਕਲਦੇ ਸੋਇਆ ਦੇ ਪੀਸ ਹੈਗੇ ਨੇ।
ਨਹੀਂ, ਪਰ ਜਿਹੜਾ ਤੁਸੀਂ ਜਿਹੜੇ ਏਰੀਆ ਦੇ ਵਿੱਚ ਬੈਠੇ ਹੋ, ਤੁਹਾਡੇ ਕੋਲੇ ਸਾਊਥ ਸਿਟੀ ਲੁਧਿਆਣੇ ਦਾ ਮਸ਼ਹੂਰ ਕਰਾਊਡ ਹੈ। ਸੋ ਉੱਥੇ ਕੋਈ ਰਿਵਿਊ ਜਾਂ ਫੀਡਬੈਕ ਕਦੇ ਮਿਲਿਆ ਕੋਈ ਕੰਮ?
ਹਾਂਜੀ ਸਰ, ਦੋ ਚਾਰ ਘਰ ਮੇਰੇ ਜੁੜੇ ਨੇ ਬਹੁਤ ਵਧੀਆ, ਜਿਹੜੇ ਕਿ ਮਤਲਬ ਉਹਨਾਂ ਦੇ ਸੈਟਰਡੇ ਸੰਡੇ ਨੂੰ ਉਹਨਾਂ ਦੇ ਹੁੰਦੇ ਨੇ ਤੇ ਉਹ ਕੋਂਬੋ ਲੈ ਕੇ ਜਾਂਦੇ ਨੇ ਮੇਰੇ ਕੋਲ ਸਪੈਸ਼ਲੀ। ਉਹਨਾਂ ਦੀ ਬਟਰ ਗ੍ਰੇਵੀ ਚਾਪ ਉਹਦੇ 'ਚ ਹੁੰਦੀ ਹੁੰਦੀ ਹੈ, ਕਿਉਂਕਿ ਉਹ ਕਹਿੰਦੇ ਨੇ ਜੀ ਸਾਡੇ ਨੌਨ ਵੈਜ ਖਾਣ ਵਾਲੇ ਤਾਂ ਬਹੁਤ ਸਾਰੇ ਨੇ, ਪਰ ਕੁਝ ਹੈਗੇ ਨੇ ਜਿਹੜੇ ਕਿ ਵੈਜ ਖਾਂਦੇ ਨੇ, ਤੇ ਉਹਨਾਂ ਵਾਸਤੇ ਬਟਰ ਗ੍ਰੇਵੀ ਚਾਪ ਸਪੈਸ਼ਲ ਜਾਂਦੀ ਹੈਗੀ ਤੇ ਸਾਊਥ ਸਿਟੀ ਦੇ ਵਿੱਚ ਜਾਂਦੀ ਹੈ, ਜਿੱਥੇ ਮਹਿਲ ਹਸਪੀਟਲ ਦੇ ਬੈਕ ਸਾਈਡ।
ਸੋ ਮਲਾਈ ਮੇਥੀ ਚਾਪ ਦੇ ਬਾਰੇ ਮੈਂ ਕੁਝ ਸੁਣਿਆ ਸੀਗਾ, ਤੁਹਾਡਾ ਕਹਿੰਦੇ ਬੜਾ ਮਸ਼ਹੂਰ ਹੈ, ਉਹਦਾ ਕੀ ਕੀ ਮੁੱਦਾ ਕੀ ਹੈ ਉਹਦਾ?
ਸਰ, ਉਹ ਐਸਾ ਸੀਗਾ ਕਿ ਇੱਕ ਦਿਨ ਇੱਕ ਕਸਟਮਰ ਆਏ, ਕਹਿੰਦੇ ਕੁਝ ਅਲੱਗ, ਤੇ ਮੈਂ ਕਿਹਾ ਜੀ ਕੁਝ ਅਲੱਗ। ਤੇ ਮੇਰੇ ਕਾਊਂਟਰ ਤੇ ਕਸਤੂਰੀ ਮੇਥੀ ਪਈ ਸੀ, ਐਮ ਡੀ ਐਚ ਦੀ ਯੂਜ਼ ਕਰਦਾ ਮੈਂ, ਤੇ ਉਹਨੂੰ ਕ੍ਰਸ਼ ਕਰਕੇ ਮੈਂ ਕਹਿੰਦੇ ਮਲਾਈ ਖਾਣੀ ਹੈ। ਐਕਚੁਅਲ ਦੇ ਵਿੱਚ ਮਲਾਈ ਔਰ ਅਫਗਾਨੀ ਦਾ ਕੋਈ ਬਹੁਤਾ ਖਾਸ ਫਰਕ ਨਹੀਂ ਹੈ, ਲੇਕਿਨ ਸਾਡੇ ਕੋਲ ਅਫਗਾਨੀ ਦਾ ਫਰਕ ਹੈ, ਅਸੀਂ ਮੋਟੀ ਇਲਾਇਚੀ ਪਾਉਂਦੇ ਹਾਂ ਉਹਦੇ ਵਿੱਚ ਤੇ ਗ੍ਰੀਨ ਟੱਚ ਹੁੰਦਾ। ਤੇ ਉਹ ਕਹਿੰਦੇ ਜੀ ਇਹ ਵੀ ਖਾ ਲਈ, ਇਹ ਵੀ ਖਾ ਲਈ, ਕੁਛ ਨਵਾਂ। ਮੈਂ ਕਿਹਾ ਕੋਈ ਗੱਲ ਨਹੀਂ ਦੀਦੀ, ਤੁਹਾਨੂੰ ਮਲਾਈ ਮੇਥੀ ਬਣਾ ਕੇ ਦਿੰਦੇ ਹਾਂ। ਤੇ ਮਲਾਈ ਮੇਥੀ ਉਹਨਾਂ ਨੂੰ ਬਣਾ ਕੇ ਦਿੱਤੀ। ਉਹ ਕਾਊਂਟਰ ਦੇ ਕੋਲ ਆ ਕੇ ਖਾਂਦੇ ਖਾਂਦੇ ਕਹਿੰਦੇ ਬਈ ਮਲਾਈ ਮੇਥੀ ਸੁਣੀ ਵੀ ਪਹਿਲੀ ਵਾਰੀ ਹੈ ਚਾਂਪ ਦੇ ਵਿੱਚ ਤੇ ਖਾਧੀ ਵੀ ਪਹਿਲੀ ਵਾਰੀ ਹੈ ਤੇ ਔਸਮ। ਤੇ ਉਹ ਔਸਮ ਐਸੀ ਹੋਈ ਕਿ ਉਹ ਮੇਰੀ ਰੈਗੂਲਰ ਬਣ ਗਈ ਮਲਾਈ ਮੇਥੀ, ਔਰ ਬਹੁਤ ਅਫੋਰਡੇਬਲ ਪ੍ਰਾਈਸ ਦੇ ਵਿੱਚ ਹੈ ਮਲਾਈ ਮੇਥੀ।
ਅਫੋਰਡੇਬਲ ਪ੍ਰਾਈਸ ਵਾਲੀ ਗੱਲ।
ਪਹਿਲੀ ਗੱਲ ਤਾਂ ਜਲਦੀ ਮਲਾਈ ਮੇਥੀ ਕਿਤੇ ਮਿਲੇਗੀ ਨਹੀਂ, ਔਰ ਮਿਲੇਗੀ ਤੇ ਵੱਡੇ ਰੈਸਟੋਰੈਂਟ ਜਾਂ ਬਾਹਰ ਦੇ ਵਿੱਚ ਮਿਲੇਗੀ। ਮੇਰੇ ਕੋਲ ਬਹੁਤ ਅਫੋਰਡੇਬਲ ਪ੍ਰਾਈਸ ਦੇ ਵਿੱਚ ਤੁਹਾਨੂੰ ਮਿਲੇਗੀ, ਔਰ ਮੇਰੀ ਤਕਰੀਬਨ ਸਾਰੀ ਚਾਂਪ ਦੇ ਬਹੁਤ ਰੇਟ ਬਹੁਤ ਅੱਛੇ ਹੈ ਕਿ ਮਤਲਬ ਕੋਈ ਵੀ ਅਫੋਰਡ ਕਰ ਸਕਦਾ ਹੈ।
ਸੋ ਮੈਂ ਵੀ ਸੁਣਿਆ ਜਿਹੜੀ ਤੁਹਾਡੇ ਕੋਲੇ ਚਾਪ ਹੈ, ਉਹ ਵੱਡੇ ਵੱਡੇ ਰੈਸਟੋਰੈਂਟਸ ਐਂਡ ਬਾਰ ਤੋਂ ਬਿਨਾਂ ਹੋਰ ਕਿਤੇ ਨਹੀਂ ਮਿਲਦੀ।
ਹਾਂਜੀ ਸਰ, ਮੇਰੀ ਜਿਹੜੀ ਚਾਂਪ ਹੈਗੀ ਹੈ, ਸਾਰੇ ਲੁਧਿਆਣੇ ਦੀ ਚਾਂਪ ਮਿਲਦੀ ਹੈਗੀ, ਪਲੇਨ ਚਾਂਪ ਹੁੰਦੀ ਹੈ, ਪਰ ਮੇਰੇ ਕੋਲ ਜਿਹੜੀ ਚਾਂਪ ਹੈਗੀ ਹੈ, ਚਾਂਪ ਦੇ ਅੰਦਰ ਹੀ ਅਸੀਂ ਸਟਫਿੰਗ ਕਰਵਾਈ ਹੋਈ ਹੈ ਸਪੈਸ਼ਲੀ। ਉਹਦੇ 'ਚ ਮੇਥੀ, ਕਾਲੀ ਮਿਰਚ, ਜੀਰਾ ਤੇ ਔਰੀਗੈਨੋ ਤੇ ਚਿੱਲੀ ਫਲੇਕ, ਉਹਦੇ ਵਿੱਚ ਹੀ ਤੁਹਾਨੂੰ ਫੀਲ ਫੀਲਿੰਗ ਹੋਏਗੀ ਜਦੋਂ।
ਹਾਂਜੀ, ਕੀ ਕੀ ਆਪਣੇ ਕੋਲੇ ਖਾਣ ਵਾਸਤੇ ਸਪੈਸ਼ਲ ਹੈ ਜਿਹੜਾ?
ਸਪੈਸ਼ਲ ਅਗਰ ਤੁਸੀਂ ਫਾਸਟ ਫੂਡ ਜਾਓਗੇ ਤਾਂ ਮੇਰੇ ਕੋਲ ਸਭ ਤੋਂ ਮਤਲਬ ਇੱਕ ਸਪੈਸ਼ਲਿਟੀ ਮੇਰੀ ਇਹ ਹੈਗੀ ਕਿ ਸਪੈਸ਼ਲਿਟੀ ਹੈਗੀ, ਜਿਹੜਾ ਮੇਰਾ ਚੀਜ਼ ਕੋਨ ਰੋਲ ਬਣਦਾ ਉਹ ਮੈਂ ਪਹਿਲੇ ਬਣਾ ਕੇ ਨਹੀਂ ਰੱਖਦਾ, ਕਸਟਮਰ ਤੋਂ ਪਹਿਲੇ ਵੀਹ ਮਿੰਟ ਦਾ ਟਾਈਮ ਲੈਣਾ ਵਾ ਔਰ ਫਰੈਸ਼ ਬਣਾ ਕੇ ਦਿੰਦਾ ਵਾ।
ਆਵਾਜ਼ ਚੱਕੋ।
ਦੂਸਰਾ ਮੇਰੇ ਕੋਲ ਇੱਕ ਬਹੁਤ ਫੇਮਸ ਮੇਰਾ ਬਰਗਰ ਹੈ, ਪਿਛਲੇ ਸਾਲ ਫੇਮਸ ਹੋ ਗਿਆ ਸੀ, ਰਾਤੋਂ ਰਾਤ ਉਸ ਬਰਗਰ ਨੇ ਫੇਮਸ ਕੀਤਾ, ਮੇਰਾ ਐਨਕਾਊਂਟਰ ਬਰਗਰ। ਉਹ ਆਟੇ ਦੇ ਬੇਸ ਤੇ ਬਣਦਾ ਹੈ। ਜੇਕਰ ਤੁਸੀਂ ਸੱਤ, ਸਾਢੇ ਸੱਤ, ਸੱਤ ਵਜੇ ਤੁਸੀਂ ਸ਼ਾਮ ਨੂੰ ਬਰਗਰ ਖਾ ਲਓ ਤੇ ਮੈਨੂੰ ਲੱਗਦਾ ਨਹੀਂ ਕਿ ਤੁਸੀਂ ਰਾਤ ਦੀ ਰੋਟੀ ਵੀ ਖਾਓਗੇ। ਉਹਦੇ 'ਚ ਤੁਹਾਨੂੰ ਚਾਂਪ, ਟਿੱਕੀ ਸਭ ਕੁਝ ਕ੍ਰਸ਼ ਕਰਕੇ ਮਿਲੇਗਾ, ਈਵਨ ਕਿ ਟਿੱਕੀ ਵੀ ਅਸੀਂ ਕ੍ਰਸ਼ ਕਰਕੇ ਪਾਉਂਦੇ ਹਾਂ, ਔਰ ਬਣਦਾ ਸਾਡੇ ਕੋਲੋਂ ਅਮੂਲ ਦੇ ਵਿੱਚ ਹੀ ਹੈ, ਔਰ ਉਹਦਾ ਜਿਹੜਾ ਬੇਸ ਹੁੰਦਾ ਪਿਓਰ ਆਟੇ ਦਾ ਹੁੰਦਾ। ਸੰਡੇ ਨੂੰ ਅਵੇਲੇਬਲ ਨਹੀਂ ਹੁੰਦਾ ਉਹ, ਕਿਉਂਕਿ ਸੰਡੇ ਨੂੰ ਜਿੱਥੋਂ ਮੇਰਾ ਆਉਂਦਾ ਉਹ ਬੇਕਰੀ ਆਫ ਹੁੰਦੀ।
ਸੋ ਬੜਾ ਸੋਹਣਾ ਤੇ ਮੈਂ ਬੜਾ ਨਾਮ ਸੁਣਿਆ, ਕਸਟਮਰ ਤੁਹਾਡੇ ਐਨਕਾਊਂਟਰ ਬਰਗਰ ਦੇ ਬਹੁਤ ਜ਼ਿਆਦਾ ਇੱਥੇ ਦੇ ਪਪੂਲਰ ਹੈ ਤੇ ਫੇਮਸ ਆ ਤੁਹਾਡਾ। ਮੈਂ ਬਹੁਤ ਬੰਦਿਆਂ ਕੋਲੋਂ ਰਿਵਿਊ ਲਿਆ ਕਿ ਕਸ- ਤੁਹਾਡਾ ਜਿਹੜਾ ਐਨਕਾਊਂਟਰ ਬਰਗਰ ਹੈ, ਦੀ ਬੈਸਟ ਇੱਥੇ ਦਾ। ਸੋ ਆਪਾਂ ਉਸ ਦੇ ਰਿਗਾਰਡਿੰਗ ਗੱਲ ਕਰਾਂਗੇ। ਸੋ ਆਪਣੀ ਸ਼ਾਪ ਕਿੱਥੇ ਹੈ? ਸ਼ਾਪ ਦਾ ਜਰਾ ਰਿਵਿਊ ਦਿਓ ਤਾਂ ਕਿ ਤੁਹਾਨੂੰ ਦੇਖਣ ਵਾਸਤੇ ਬਹੁਤ ਸਾਰੀਆਂ ਹੋਰ ਯੂਨੀਕ ਆਈਟਮਾਂ ਜਿਹੜੀਆਂ ਫਰੈਸ਼ ਤੇ ਵਧੀਆ ਤਰੀਕੇ ਨਾਲ ਬਣਦੀਆਂ ਵਾ, ਵਿਦਆਊਟ ਹਾਈਜੀਨਿਕ। ਹਾਈਜੀਨ ਨਹੀਂ ਹੁੰਦਾ ਹੈਗਾ ਉਹਨਾਂ ਦੇ ਵਿੱਚ, ਬਣਾਉਣ ਦਾ ਤਰੀਕਾ ਬਹੁਤ ਸਫਾਈ ਵਾਲਾ। ਸੋ ਜਿਹਨੇ ਵੀ ਵੱਧ ਤੋਂ ਵੱਧ ਚੈਨਲ ਨੂੰ ਫੋਲੋ ਕਰ ਲਿਓ ਵੱਡੇ ਵੀਰੇ ਤੋਂ, ਤੁਹਾਨੂੰ ਜਿਹੜੀ ਜਗ੍ਹਾ ਹੈ ਉਹ ਸਾਡੇ ਸਰਦਾਰ ਸਾਹਿਬ ਤੁਹਾਨੂੰ ਹੁਣੇ ਹੀ ਰਿਵਿਊ ਕਰਾ ਦੇਣਗੇ। ਸਰਦਾਰ ਜੀ, ਕਿਹੜੀ ਜਗ੍ਹਾ ਹੈ ਆਪਣੀ?
ਸਰ, ਜੀਕੇ ਡੇਅਰੀ ਚੌਕ ਹੈ,
ਸਟਾਰਟ।
ਜੀਕੇ ਡੇਅਰੀ ਚੌਕ ਹੈ ਸਾਡਾ। ਜੀਕੇ ਡੇਅਰੀ ਚੌਕ ਦੇ ਵਿੱਚ ਸਾਡੀ ਦੁਕਾਨ ਹੈਗੀ, friend fast food and chaap house, Sood medical ਦੇ ਬਿਲਕੁਲ ਨਾਲ ਦੀ ਸਾਡੀ ਸ਼ਾਪ ਹੈ, ਤੇ ਅਸੀਂ ਰਾਤੀ ਗਿਆਰਾਂ ਵਜੇ ਤੱਕ ਇੱਥੇ ਅਵੇਲੇਬਲ ਹੁੰਦੇ ਹਾਂ।
ਸੋ ਬਾਈ ਜੀ, ਵੱਧ ਤੋਂ ਵੱਧ ਫੋਲੋ ਕਰੋ ਜੀਕੇ ਡੈਰੀ ਚੌਂਕ, ਹੰਬੜਾ road, Ludhiana, near about south city ਦੇ। ਸੋ ਜਿਹੜੇ ਵੀ ਕਸਟਮਰ ਨੇ, ਵੱਧ ਤੋਂ ਵੱਧ ਆਓ ਤੇ ਇੱਥੇ ਦੀਆਂ ਯੂਨੀਕ ਆਈਟਮਾਂ ਟੇਸਟ ਕਰੋ ਤੇ ਤੁਹਾਨੂੰ ਪਤਾ ਲੱਗੇਗਾ ਕਿ ਟੇਸਟ ਕੀ ਹੁੰਦਾ ਵਾ।